ਲੈ ਵੀ ਮਿੱਤਰਾ, ਆਪਾਂ ਚੱਲੀਏ ਹੁਣ ਚਰੀ ਵੱਢਣ। ਪਸ਼ੂ ਵੀ ਚਰਾਉਂਦੇ ਹੋਣਗੇ। ਆਹ ਬੜਾ ਸੁੱਖ ਕਰਤਾ ਯਾਰ, ਨਹੀਂ ਤਾਂ ਅੱਗੇ ਸਾਲਾ ਸਿਰ ਤੇ ਮਰ ਜਾਂਦੇ ਚਰੀ ਲਿਆਉਂਦੇ। ਤੇ ਪਤੰਦਰ ਬਲਦ ਰੇਹੜੀ ਖਾ ਗਿਆ, ਪਰ ਆਪਣਾ ਨਾਮ ਕਮਾ ਗਿਆ। ਕੁਛ ਮਰਜ਼ੀ ਲੱਦ ਲੈ। ਤੇ ਬਾਈ ਕਹਿੰਦੇ ਹੋਣਗੇ, ਬਾਈ ਹੁੱਕ ਵੀ ਨਵੇਂ ਤਰੀਕੇ ਦੀ ਲਾਈ ਹੋਈ ਹੈ। ਇਹ ਹੁੱਕ ਆਪਾਂ ਘਰੇ ਲਾਈ ਹੈ ਬਾਈ ਜੀ। ਇਹ ਜੈਕ ਦਾ ਰਾਡ ਕੱਢ ਕੇ ਪਾਸੇ ਇਹਦਾ ਬਿਜਲੀ ਨਟ ਹੁੰਦਾ ਹੈਗਾ ਚੱਕੇ ਦੇ, ਉਹਦੇ ਪਾਸੇ ਕੱਸ ਲਿਆ। ਕੋਈ ਦਿੱਕਤ ਨਹੀਂ, ਬਸ ਵਧੀਆ ਭਾਰ ਖਿੱਚਦਾ। ਥੋੜ੍ਹਾ ਜਿਹਾ ਨਟ ਵੱਡਾ ਹੈ। ਥੱਲੇ ਨਟ ਕੱਸ ਲਈਦਾ। ਤਾਂ ਕਿ ਸੱਟ ਨਾ ਵੱਜੇ। ਆਹ ਸੰਦ ਆਪਾਂ ਨਾਲ ਹੀ ਰੱਖਦੇ। ਚੱਲ ਵੀ ਮਿੱਤਰਾ, ਚੱਲੀਏ ਖੇਤ ਹੁਣ।